5 ਫਰਵਰੀ 1762 ਨੂੰ 40,000 ਸਿੱਖ ਦੀ ਲਾਸ਼ ਪਈ ਹੈ। 40-50 ਜਿਹੜੇ ਬਚੇ ਨੇ, ਜਿਹੜੇ ਜ਼ਖਮੀ ਨੇ, ਔਰ ਕੋਈ ਵੀ ਐਸਾ ਨਹੀਂ ਜਿਸ ਦੇ ਜਿਸਮ ਉੱਪਰ 40 ਤੋਂ ਘੱਟ ਫੱਟ ਹੋਣ ਤੀਰਾਂ ਦੇ, ਤਲਵਾਰਾਂ ਦੇ, ਦੁਸ਼ਮਣਾਂ ਦੀਆਂ ਗੋਲੀਆਂ ਦੇ। ਪਾਤਸ਼ਾਹ, ਜਿਹੜੇ ਸ਼ਹਾਦਤ ਪ੍ਰਾਪਤ ਕਰਕੇ ਤੇਰੀ ਗੋਦ 'ਚ ਜਾਣੇ ਸੀ, ਉਹ ਚਲੇ ਗਏ ਆ। ਅਸੀਂ ਤੇਰੀ ਕਿਰਪਾ ਦੇ ਨਾਲ ਅਜੇ ਜਿਉਂਦੇ ਆ, ਸਵੇਰੇ ਮੈਦਾਨੇ ਜੰਗ ਦੇ ਵਿੱਚ ਜੂਝਾਂਗੇ। ਅਬਦਾਲੀ ਨੇ ਇਸ ਤੋਂ ਬਾਅਦ ਸਿੱਖਾਂ ਦੇ ਨਾਲ ਮੈਦਾਨੇ ਜੰਗ 'ਚ ਲੜਨ ਦਾ ਹੌਸਲਾ ਨਹੀਂ ਕੀਤਾ। Ahmad Shah Abdali ਨੇ ਫਿਰ ਸੁਨੇਹਾ ਭੇਜਿਆ ਕਿ ਹੁਣ ਲੜਨਾ ਨਹੀਂ। ਜਿਸ ਨੂੰ ਅਜਿੱਤ ਜਰਨੈਲ ਕਿਹਾ ਜਾਂਦਾ ਸੀ, ਉਹ ਸਿੱਖਾਂ ਨੂੰ ਪਹਿਲੀ ਵਾਰ ਇਹ ਚਿੱਠੀ ਭੇਜ ਰਿਹਾ ਕਿ ਤਾਜ ਮੇਰਾ ਤੇ ਰਾਜ ਤੁਹਾਡਾ, ਤੁਸੀਂ ਮੈਨੂੰ ਬਾਦਸ਼ਾਹ ਸਵੀਕਾਰ ਕਰ ਲਓ, ਤੁਸੀਂ Punjab ਦੇ ਰਾਜੇ, ਬਦਲੇ ਦੇ ਵਿੱਚ ਜਿਹੜੀ ਉਦੋਂ ਫਸਲ ਹੋਵੇਗੀ ਉਸ ਦਾ ਛੇਵਾਂ ਹਿੱਸਾ ਮੈਨੂੰ ਨਜ਼ਰਾਨੇ ਦੇ ਰੂਪ ਵਿੱਚ ਦੇ ਦੇਣਾ। ਅਬਦਾਲੀ ਦੀ ਆਈ ਪੇਸ਼ਕਸ਼ ਦੇ ਉੱਪਰ ਸਾਡੇ ਸਿੱਖ ਜਰਨੈਲ ਜਵਾਬ ਪਤਾ ਕੀ ਦਿੰਦੇ ਨੇ? ਸਾਡੇ ਵੱਲੋਂ ਸ਼ਾਹ ਨੂੰ ਕਹਿ ਦੇਣਾ ਜਾ ਕੇ, ਮਿਲਾਂਗੇ ਉਸ ਨੂੰ ਰਣ ਵਿੱਚ ਹੱਥ ਤੇਗ ਉਠਾ ਕੇ, ਸ਼ਰਤਾਂ ਲਿਖਾਂਗੇ ਰੱਤ ਨਾਲ ਖੈਬਰ ਕੋ ਜਾ ਕੇ, ਸ਼ਾਹ ਨਜ਼ਰਾਨੇ ਸਾਥੋਂ ਭਾਲਦਾ ਇਉਂ ਈਣ ਮਨਾ ਕੇ, ਪਰ ਸ਼ੇਰ ਨਾ ਜਿਉਂਦੇ ਸੀਤਲਾ ਨੱਕ ਨੱਥ ਪਵਾ ਕੇ।